BTV BROADCASTING ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਜੀਤ ਕੌਰ ਲੈ ਕੇ ਹਾਜ਼ਰ ਹਾਂ ਕੈਨੇਡਾ ਅਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਦੇ ਨਾਲ। ਟੋਰਾਂਟੋ ਵਿੱਚ ਸਿਮ ਸਵੈਪ ਘੋਟਾਲਾ, 10 ਸ਼ੱਕੀ ਗ੍ਰਿਫਤਾਰ। ਅਲਬਰਟਾ ਵਿੱਚ ਇੱਕ ਇਵੈਂਟ 'ਚ ਟੈਂਟ ਡਿੱਗਣ ਕਾਰਨ ਇੱਕ ਦੀ ਮੌਤ, ਕਈ ਜ਼ਖਮੀ। ਹਮਾਸ ਦੇ ਫੌਜੀ ਵਿੰਗ ਦਾ ਮੁਖੀ ਜੁਲਾਈ ਦੇ ਹਮਲੇ ਵਿੱਚ ਗਿਆ ਸੀ ਮਾਰਿਆ, ਇਜ਼ਰਾਈਲ ਨੇ ਬਿਆਨ ਦੇ ਕੇ ਕੀਤੀ ਪੁਸ਼ਟੀ। ਯੂਕੇ ਵਿੱਚ ਚਾਕੂ ਹਮਲੇ ਤੋਂ ਬਾਅਦ ਹੋ ਰਹੀਆਂ ਹਿੰਸਕ ਝੜਪਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਦਾ ਬਿਆਨ, ਕਿਹਾ ਹਿੰਸਕ ਝੜਪਾਂ ਨੂੰ ਨੱਥ ਪਾਉਣ ਲਈ ਬਣਾਉਣਗੇ ਪੁਲਿਸ ਯੂਨਿਟ। ਹੁਣ ਖਬਰਾਂ ਵਿਸਥਾਰ ਨਾਲ। ਟੋਰਾਂਟੋ ਪੁਲਿਸ ਦਾ ਕਹਿਣਾ ਹੈ ਕਿ 10 ਲੋਕ ਇੱਕ ਵੱਡੇ ਸਿਮ ਸਵੈਪ ਧੋਖਾਧੜੀ ਦੇ ਸੰਬੰਧ ਵਿੱਚ ਦੋਸ਼ਾਂ ਦਾ ਸਾਹਮਣਾ ਕਰ ਰਹੇ ਹਨ। ਦੱਸ ਦੇਈਏ ਕਿ ਇਹ ਉਹ ਮਾਮਲਾ ਹੈ ਜਿਸ ਨੇ ਸ਼ੱਕੀ ਵਿਅਕਤੀਆਂ ਨੂੰ ਗੈਰ ਸ਼ੱਕੀ ਪੀੜਤਾਂ ਦੇ ਸੈੱਲਫੋਨ ਅਤੇ ਬੈਂਕ ਖਾਤਿਆਂ ਤੱਕ ਪਹੁੰਚ ਕਰਨ ਦੀ ਇਜਾਜ਼ਤ ਦਿੱਤੀ ਸੀ। ਪੁਲਿਸ ਨੇ ਕਿਹਾ ਕਿ ਇਸ ਕੇਸ ਦੇ ਸੰਬੰਧ ਵਿੱਚ 108 ਦੋਸ਼ ਲਗਾਏ ਗਏ ਹਨ, ਜਿਸ ਨੂੰ ਪ੍ਰੋਜੈਕਟ ਡਿਸਰਪਟ ਕਿਹਾ ਗਿਆ ਹੈ ਅਤੇ ਦੋ ਸ਼ੱਕੀ ਔਰਤਾਂ ਅਜੇ ਵੀ ਇਸ ਮਾਮਲੇ 'ਚ ਗ੍ਰਿਫਤਾਰ ਕੀਤੀਆਂ ਜਾਣੀਆਂ ਬਾਕੀ ਹਨ। ਟੋਰਾਂਟੋ ਪੁਲਿਸ ਹੈੱਡਕੁਆਰਟਰ 'ਚ ਰੱਖੀ ਗਈ ਇੱਕ ਨਿਊਜ਼ ਕਾਨਫਰੰਸ ਵਿੱਚ ਬੋਲਦਿਆਂ ਡੀਟੀ ਡੇਵਿਡ ਕੌਫੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਧੋਖਾਧੜੀ ਦੀ ਜਾਂਚ ਜੂਨ 2023 ਵਿੱਚ ਸ਼ੁਰੂ ਕੀਤੀ ਗਈ ਸੀ, ਜਦੋਂ ਪੁਲਿਸ ਨੂੰ ਕਈ ਟੈਲੀਕਾਮ ਕੰਪਨੀਆਂ ਤੋਂ ਖਾਤਿਆਂ ਨਾਲ ਸਮਝੌਤਾ ਕਰਨ ਦੀਆਂ ਰਿਪੋਰਟਾਂ ਮਿਲੀਆਂ ਸਨ। ਕੌਫੀ ਨੇ ਸਮਝਾਇਆ ਕਿ ਇੱਕ ਸਿਮ ਸਵੈਪ ਘੋਟਾਲਾ ਇੱਕ ਕਿਸਮ ਦਾ ਖਾਤਾ ਟੇਕਓਵਰ ਹੈ, ਇੱਕ ਅਜਿਹੀ ਧੋਖਾਧੜੀ ਜੋ ਦੋ ਕਾਰਕ ਪ੍ਰਮਾਣਿਕਤਾ ਵਿੱਚ ਕਮਜ਼ੋਰੀ ਦਾ ਸ਼ੋਸ਼ਣ ਕਰਦੀ ਹੈ। ਉਸਨੇ ਕਿਹਾ ਕਿ ਕੁਝ ਮਾਮਲਿਆਂ ਵਿੱਚ ਸ਼ੱਕੀ ਵੱਖ-ਵੱਖ ਫਿਸ਼ਿੰਗ ਤਕਨੀਕਾਂ ਦੀ ਵਰਤੋਂ ਕਰਕੇ ਖਾਤਿਆਂ ਤੱਕ ਪਹੁੰਚ ਪ੍ਰਾਪਤ ਕਰਨ ਦੇ ਯੋਗ ਸਨ। ਪੁਲਿਸ ਦਾ ਦੋਸ਼ ਹੈ ਕਿ ਸ਼ੱਕੀਆਂ ਨੇ ਪੱਕੇ ਧੋਖਾਧੜੀ ਵਾਲੀ ਪਛਾਣ ਦੀ ਵਰਤੋਂ ਕੀਤੀ, ਜਿਸ ਨਾਲ ਉਹਨਾਂ ਨੂੰ ਸੈੱਲਫੋਨ ਸਟੋਰਾਂ ਅਤੇ ਵਿੱਤੀ ਸੰਸਥਾਵਾਂ ਦੋਵਾਂ ਤੇ ਪੀੜਤਾਂ ਦੀ ਨਕਲ ਕਰਨ ਦੀ ਇਜਾਜ਼ਤ ਦਿੱਤੀ ਗਈ। ਕੁੱਲ ਮਿਲਾ ਕੇ ਕੌਫੀ ਨੇ ਕਿਹਾ ਕਿ ਜਾਂਚ ਦੇ ਹਿੱਸੇ ਵਜੋਂ ਫਰਜ਼ੀ ਪਛਾਣ ਦੇ 400 ਤੋਂ ਵੱਧ ਟੁਕੜੇ ਜ਼ਬਤ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਪੀੜਤਾਂ, ਵਿੱਤੀ ਸੰਸਥਾਵਾਂ ਅਤੇ ਦੂਰਸੰਚਾਰ ਕੰਪਨੀਆਂ ਦਾ ਕੁੱਲ ਨੁਕਸਾਨ 1 ਮਿਲੀਅਨ ਡਾਲਰ ਤੋਂ ਵੱਧ ਦਾ ਮੰਨਿਆ ਜਾ ਰਿਹਾ ਹੈ। ਬੀਤੇ ਦਿਨ ਨਾਰਥ ਐਡਮਿੰਟਨ 'ਚ ਸੈਂਕੜੇ ਲੋਕਾਂ ਤੇ ਇੱਕ ਇਵੈਂਟ 'ਚ ਟੈਂਟ ਡਿੱਗਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਹੋਰ ਜ਼ਖਮੀ ਹੋ ਗਏ। ਆਰਸੀਐਮਪੀ ਮੁਤਾਬਕ ਇਹ ਇਵੈਂਟ ਵੈਸਟਲੋਕ ਮੈਡੀਟੇਸ਼ਨ ਸੈਂਟਰ ਵਿੱਚ ਚੱਲ ਰਿਹਾ ਸੀ, ਜਦੋਂ ਖਰਾਬ ਮੌਸਮ ਕਾਰਨ ਸ਼ਾਮ 5:30 ਵਜੇ ਦੇ ਕਰੀਬ ਟੈਂਟ ਢਹਿ ਗਿਆ। ਮਾਊਂਟੀਜ਼ ਨੂੰ ਜ਼ਖਮੀ ਹੋਏ ਲੋਕਾਂ ਦੀ ਕੁੱਲ ਗਿਣਤੀ ਨਹੀਂ ਪਤਾ ਸੀ, ਸਿਰਫ ਇਹ ਜਾਣਕਾਰੀ ਸੀ ਕਿ ਕਈਆਂ ਨੂੰ EMS ਦੁਆਰਾ ਸਥਾਨਕ ਹਸਪਤਾਲਾਂ ਵਿੱਚ ਲਿਜਾਇਆ ਗਿਆ। ਸੈਂਟਰ ਦੇ ਬੁਲਾਰੇ ਨੇ ਦੱਸਿਆ ਕਿ ਮਰਨ ਵਾਲਾ ਵਿਅਕਤੀ ਕੈਨੇਡਾ ਦਾ ਨਹੀਂ ਸੀ, ਬਲਕਿ ਦੁਨੀਆ ਭਰ ਦੇ 400 ਸੈਲਾਨੀਆਂ ਵਿੱਚੋਂ ਇੱਕ ਸੀ, ਜੋ ਵੀਰਵਾਰ ਤੋਂ ਸ਼ੁਰੂ ਹੋ ਰਹੇ ਰਿਟਰੀਟ ਵਿੱਚ ਸ਼ਾਮਲ ਹੋ ਰਹੇ ਸਨ। ਹਾਜ਼ਰੀਨ 10 ਦਿਨਾਂ ਲਈ ਬੋਧੀ ਭਿਕਸ਼ੂਆਂ ਅਤੇ ਨਨਸ ਦੇ ਰੂਪ ਵਿੱਚ ਰਹਿੰਦੇ ਹਨ ਅਤੇ ਪ੍ਰਾਰਥਨਾ ਕਰਦੇ ਹਨ ਅਤੇ ਮੋਨੈਸਟਿਸਿਜ਼ਮ ਦਾ ਅਭਿਆਸ ਕਰਦੇ ਹਨ। ਬੁਲਾਰੇ ਨੇ ਕਿਹਾ ਕਿ ਵਾਪਸੀ ਇੱਕ ਸੋਧੇ ਹੋਏ ਕਾਰਜਕ੍ਰਮ ਦੇ ਨਾਲ ਜਾਰੀ ਰਹੇਗੀ ਅਤੇ ਜੋ ਜ਼ਖਮੀ ਹੋਏ ਹਨ, ਉਹਨਾਂ ਦੀ ਹਸਪਤਾਲ ਤੋਂ ਛੁੱਟੀ ਹੋਣ ਤੋਂ ਬਾਅਦ ਕੇਂਦਰ ਵਿੱਚ ਦੇਖਭਾਲ ਕੀਤੀ ਜਾਵੇਗੀ। ਵੈਸਟਲੋਕ ਕਾਉਂਟੀ ਦੀ ਰੀਵ ਕ੍ਰਿਸਟਿਨ ਵਾਈਸ ਨੇ ਇਸ ਘਟਨਾ ਨੂੰ ਦੁਖਦਾਈ ਦੱਸਿਆ ਅਤੇ ਮਾਰੇ ਗਏ ਵਿਅਕਤੀ ਦੇ ਪਰਿਵਾਰ ਅਤੇ ਹੋਰ ਸਾਰੇ ਪ੍ਰਭਾਵਿਤ ਲੋਕਾਂ ਨਾਲ ਹਮਦਰਦੀ ਪ੍ਰਗਟ ਕੀਤੀ। ਆਰਸੀਐਮਪੀ ਅਤੇ ਆਕੂਪੇਸ਼ਨਲ ਹੈਲਥ ਐਂਡ ਸੇਫਟੀ ਦੋਵੇਂ ਟੈਂਟ ਦੇ ਢਹਿ ਜਾਣ ਦੀ ਜਾਂਚ ਕਰ ਰਹੇ ਹਨ।
ਪਾਰਲੀਮੈਂਟਰੀ ਬਜਟ ਆਫੀਸਰ ਯਾਨੀ ਕਿ PBO ਦਾ ਅੰਦਾਜ਼ਾ ਹੈ ਕਿ ਲਿਬਰਲਸ ਦੀ ਪੂੰਜੀ ਲਾਭ ਸ਼ਾਮਲ ਕਰਨ ਦੀ ਦਰ ਵਿੱਚ ਵਾਧਾ 5 ਸਾਲ ਵਿੱਚ $17.4 ਬਿਲੀਅਨ ਦਾ ਮਾਲੀਆ ਲਿਆਏਗਾ। ਇਹ ਫੈਡਰਲ ਸਰਕਾਰ ਦੇ ਆਪਣੇ ਬਸੰਤ ਬਜਟ ਵਿੱਚ ਅਨੁਮਾਨਿਤ ਨਾਲੋਂ 2 ਬਿਲੀਅਨ ਡਾਲਰ ਘੱਟ ਹੈ। ਲਿਬਰਲ ਸਰਕਾਰ ਨੇ ਪੂੰਜੀ ਲਾਭ ਦੇ ਅੱਧੇ ਹਿੱਸੇ ਦੀ ਬਜਾਏ ਦੋ ਤਿਹਾਈ ਬਣਾਉਣ ਦਾ ਪ੍ਰਸਤਾਵ ਕੀਤਾ, ਸੰਪਤੀਆਂ ਦੀ ਵਿਕਰੀ ਤੇ ਹੋਣ ਵਾਲਾ ਲਾਭ ਟੈਕਸਯੋਗ। ਪ੍ਰਸਤਾਵ ਨੂੰ ਵਪਾਰਕ ਸਮੂਹਾਂ ਦੇ ਨਾਲ-ਨਾਲ ਡਾਕਟਰਾਂ ਦੁਆਰਾ ਪੁਸ਼ਬੈਕ ਨਾਲ ਪੂਰਾ ਕੀਤਾ ਗਿਆ ਸੀ, ਜੋ ਤਬਦੀਲੀ ਤੋਂ ਪ੍ਰਭਾਵਿਤ ਹੋਣ ਦੀ ਉਮੀਦ ਕਰਦੇ ਹਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟੈਕਸ ਵਾਧੇ ਦਾ ਪ੍ਰਭਾਵਸ਼ਾਲੀ ਢੰਗ ਨਾਲ ਬਚਾਅ ਕੀਤਾ ਹੈ, ਇਹ ਦਲੀਲ ਦਿੰਦੇ ਹੋਏ ਕਿ ਇਹ ਉਹਨਾਂ ਨੌਜਵਾਨਾਂ ਨੂੰ ਪੀੜ੍ਹੀਦਰ ਨਿਰਪੱਖਤਾ ਪ੍ਰਦਾਨ ਕਰਨ ਬਾਰੇ ਹੈ, ਜਿਨ੍ਹਾਂ ਨੂੰ ਸਰਕਾਰ ਨੂੰ ਰਿਹਾਇਸ਼ ਵਰਗੀਆਂ ਚੀਜ਼ਾਂ ਤੇ ਜ਼ਿਆਦਾ ਖਰਚ ਕਰਨ ਦੀ ਲੋੜ ਹੈ। ਜਾਣਕਾਰੀ ਮੁਤਾਬਕ ਸ਼ਾਮਲ ਕਰਨ ਦੀ ਦਰ ਵਿੱਚ ਵਾਧਾ 25 ਜੂਨ ਨੂੰ ਲਾਗੂ ਹੋਇਆ ਸੀ, ਹਾਲਾਂਕਿ ਕਾਨੂੰਨ ਅਜੇ ਵੀ ਸੰਸਦ ਵਿੱਚ ਪਾਸ ਹੋਣਾ ਬਾਕੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਕੇਂਦਰੀ ਅੰਦਰੂਨੀ ਹਿੱਸੇ ਵਿੱਚ ਚਿਲਕੋਟਿਨ ਨਦੀ ਨੂੰ ਬੰਨ੍ਹਣ ਵਾਲੇ ਜ਼ਮੀਨ ਖਿਸਕਣ ਤੋਂ ਮਲਬੇ ਦੀ ਇੱਕ ਵੱਡੀ ਮਾਤਰਾ ਅਗਲੇ 24 ਤੋਂ 48 ਘੰਟਿਆਂ ਵਿੱਚ ਰਸਤਾ ਪ੍ਰਦਾਨ ਕਰ ਸਕਦੀ ਹੈ। ਕੈਰੀਬੋ ਰੀਜਨਲ ਡਿਸਟ੍ਰਿਕਟ ਦੀ ਚੇਅਰ ਮਾਰਗੋ ਵੈਗਨਰ ਦਾ ਕਹਿਣਾ ਹੈ ਕਿ ਵਿਲੀਅਮਸ ਝੀਲ ਦੇ ਸ਼ਹਿਰ ਦੇ ਦੱਖਣ ਵੱਲ ਸਲਾਈਡ ਦੇ ਪਿੱਛੇ ਪਾਣੀ ਦਾ ਨਿਰਮਾਣ ਉਸ ਪੱਧਰ ਤੱਕ ਪਹੁੰਚ ਸਕਦਾ ਹੈ ਜਿੱਥੇ ਇਹ ਮਲਬੇ ਦੇ ਉੱਪਰ ਵਹਿਣਾ ਸ਼ੁਰੂ ਕਰ ਦੇਵੇਗਾ ਜਾਂ ਇਹ ਸਮੱਗਰੀ ਨੂੰ ਖਰਾਬ ਕਰ ਦੇਵੇਗਾ, ਜਿਸ ਨਾਲ ਇਹ ਰਸਤਾ ਬਣ ਜਾਵੇਗਾ। ਵੈਗਨਰ ਨੇ ਇੱਕ ਨਿਊਜ਼ ਬਰੀਫਿੰਗ ਵਿੱਚ ਦੱਸਿਆ ਕਿ ਸਲਾਈਡ ਦੇ ਹੇਠਾਂ ਨਦੀ ਦਾ ਤਲਾ ਸੁੱਕਾ ਹੋਇਆ ਹੈ ਅਤੇ ਅਧਿਕਾਰੀ ਡੈਮ ਦੇ ਟੁੱਟਣ ਦੇ ਸੰਭਾਵਿਤ ਹੇਠਲੇ ਪ੍ਰਭਾਵਾਂ ਬਾਰੇ ਨਿਸ਼ਚਿਤ ਨਹੀਂ ਹਨ, ਪਰ ਉਹ ਕਹਿੰਦੀ ਹੈ ਕਿ ਇਹ ਸਪਸ਼ਟ ਹੈ ਕਿ ਪਾਣੀ ਦਾ ਇੱਕ ਪੁੰਜ ਚਿਲਕੋਟਿਨ ਹੇਠਾਂ ਆ ਰਿਹਾ ਹੈ, ਜੋ ਦੱਖਣ ਵੱਲ ਫਰੇਜ਼ਰ ਨਦੀ ਵਿੱਚ ਵਹਿੰਦਾ ਹੈ। ਇਵੈਕੂਏਸ਼ਨ ਦੇ ਆਦੇਸ਼ ਚਿਲਕੋਟਿਨ ਦੇ ਨਾਲ 107 ਵਰਗ ਕਿਲੋਮੀਟਰ ਵਿੱਚ ਫੈਲੇ ਹੋਏ ਹਨ। ਖੇਤਰੀ ਅਧਿਕਾਰੀਆਂ ਨੇ ਕਿਹਾ ਕਿ ਸਲਾਈਡ ਜੀਵਨ ਅਤੇ ਸੁਰੱਖਿਆ ਲਈ ਤੁਰੰਤ ਖਤਰਾ ਹੈ। ਡਿਸਟ੍ਰਿਕਟ ਦਾ ਕਹਿਣਾ ਹੈ ਕਿ 60 ਸੰਪਤੀਆਂ ਆਰਡਰਸ ਦੁਆਰਾ ਕਵਰ ਕੀਤੀਆਂ ਗਈਆਂ ਹਨ, ਜਿਸ ਵਿੱਚ 12 ਘਰ ਸ਼ਾਮਲ ਹਨ, ਜਿਨ੍ਹਾਂ ਵਿੱਚ ਅੰਦਾਜ਼ਨ 13 ਨਿਵਾਸੀ ਹਨ। ਵੈਗਨਰ ਦਾ ਕਹਿਣਾ ਹੈ ਕਿ ਸਲਾਈਡ ਵੱਡੀ ਹੈ ਅਤੇ ਜਿਸ ਵਿੱਚ ਸਮੱਗਰੀ 30 ਮੀਟਰ ਉੱਚੀ ਹੈ ਅਤੇ 600 ਮੀਟਰ ਲੰਬਾਈ ਵਿੱਚ ਫੈਲੀ ਹੋਈ ਹੈ, ਜੋ ਚਿਲਕੋਟਿਨ ਦੇ ਪ੍ਰਵਾਹ ਨੂੰ ਪੂਰੀ ਤਰ੍ਹਾਂ ਰੋਕ ਰਹੀ ਹੈ। ਹਾਈਵੇ 16 ਉੱਤਰੀ ਅਲਬਰਟਾ ਅਤੇ BC ਵਿੱਚ ਪ੍ਰਮੁੱਖ ਪੂਰਬ ਪੱਛਮੀ ਰਸਤਾ ਜੈਸਪਰ ਨੈਸ਼ਨਲ ਪਾਰਕ ਦੁਆਰਾ ਬੀਤੀ ਸਵੇਰੇ ਅੰਸ਼ਕ ਤੌਰ ਤੇ ਦੁਬਾਰਾ ਖੋਲ੍ਹ ਦਿੱਤਾ ਗਿਆ ਹੈ, ਪਰ ਅਜੇ ਵੀ ਜੰਗਲੀ ਅੱਗ ਦੀ ਗਤੀਵਿਧੀ ਵਧਣ ਦੀ ਉਮੀਦ ਕੀਤੀ ਜਾ ਰਹੀ ਹੈ। ਤਿੰਨ ਵਾਰ ਦੇ ਟਾਈਮਿੰਗ ਵਿੰਡੋਜ਼ ਦੇ ਦੌਰਾਨ ਸਿਰਫ ਵਪਾਰਕ ਵਾਹਨਾਂ ਨੂੰ ਜੈਸਪਰ ਤੋਂ ਲੰਘਣ ਦੀ ਇਜਾਜ਼ਤ ਹੈ: ਸਵੇਰੇ 5 ਵਜੇ ਤੋਂ ਸਵੇਰੇ 7 ਵਜੇ, ਸਵੇਰੇ 10 ਤੋਂ ਸ਼ਾਮ 5 ਵਜੇ ਅਤੇ ਸ਼ਾਮ 8 ਵਜੇ ਤੋਂ ਰਾਤ 9 ਵਜੇ ਤੱਕ। ਇਸ ਤੋਂ ਪਹਿਲਾਂ ਪਬਲਿਕ ਸੇਫਟੀ ਅਤੇ ਐਮਰਜੈਂਸੀ ਸਰਵਿਸਿਜ਼ ਮੰਤਰੀ ਮਾਈਕ ਐਲਿਸ ਨੇ ਚੇਤਾਵਨੀ ਦਿੱਤੀ ਸੀ ਕਿ ਪਹੁੰਚ ਦੇ ਸਮੇਂ ਨੂੰ ਬਿਨਾਂ ਨੋਟਿਸ ਦੇ ਬਦਲਿਆ ਜਾਂ ਸੀਮਤ ਕੀਤਾ ਜਾ ਸਕਦਾ ਹੈ, ਕਿਉਂਕਿ ਜੰਗਲ ਦੀ ਅੱਗ ਦਾ ਖਤਰਾ ਵਧਦਾ ਨਜ਼ਰ ਆ ਰਿਹਾ ਹੈ। ਰਾਤ 9 ਵਜੇ ਦੀ ਇੱਕ ਅਪਡੇਟ ਦੇ ਅਨੁਸਾਰ ਜੈਸਪਰ ਨੈਸ਼ਨਲ ਪਾਰਕ ਤੋਂ ਤੇਜ਼ ਹਵਾਵਾਂ ਨੇ ਬੀਤੀ ਬੁੱਧਵਾਰ ਨੂੰ ਜੰਗਲੀ ਅੱਗ ਕੰਪਲੈਕਸ ਦੇ ਦੱਖਣ ਵਾਲੇ ਪਾਸੇ ਅੱਗ ਦੀਆਂ ਲਪਟਾਂ ਨੂੰ ਤੇਜ਼ ਕੀਤਾ, ਪਰ ਜ਼ਮੀਨੀ ਅਮਲੇ ਨੇ ਇਹਨਾਂ ਲਪਟਾਂ ਨੂੰ ਸੀਮਤ ਕਰ ਦਿੱਤਾ। ਐਮਰਜੈਂਸੀ ਕਮਾਂਡ ਸੈਂਟਰ ਨੇ ਚੇਤਾਵਨੀ ਦਿੱਤੀ ਹੈ ਕਿ ਜੈਸਪਰ ਨੈਸ਼ਨਲ ਪਾਰਕ ਅਤੇ ਜੈਸਪਰ ਦੀ ਨਗਰਪਾਲਿਕਾ ਲਈ ਖਤਰਾ ਅਜੇ ਵੀ ਬਹੁਤ ਜ਼ਿਆਦਾ ਬਣਿਆ ਹੋਇਆ ਹੈ। ਅਸੀਂ ਤਿਆਰੀ ਲਈ ਘੱਟ ਅੱਗ ਦੀ ਗਤੀਵਿਧੀ ਦੀ ਇਸ ਮਿਆਦ ਦੀ ਵਰਤੋਂ ਕੀਤੀ ਹੈ ਅਤੇ ਕਮਿਊਨਿਟੀ ਅਤੇ ਪਾਰਕ ਨੂੰ ਜੰਗਲ ਦੀ ਅੱਗ ਤੋਂ ਬਚਾਉਣ ਲਈ ਮਹੱਤਵਪੂਰਨ ਤਰੱਕੀ ਕੀਤੀ ਗਈ ਹੈ।
ਟੋਰਾਂਟੋ ਵਿੱਚ ਨਵੇਂ ਉੱਚੇ ਪਾਰਕਿੰਗ ਜੁਰਮਾਨੇ ਲਾਗੂ ਹੋ ਗਏ ਹਨ। ਡਰਾਈਵਰਸ ਨੂੰ ਕੁਝ ਜੁਰਮਾਂ ਲਈ $200 ਤੱਕ ਦੇ ਜੁਰਮਾਨੇ ਦੀ ਸੰਭਾਵਨਾ ਹੈ। ਸਿਟੀ ਆਫ ਟੋਰਾਂਟੋ ਨੇ ਵੀਰਵਾਰ 1 ਅਗਸਤ ਨੂੰ 123 ਵੱਖ-ਵੱਖ ਅਪਰਾਧਾਂ ਵਿੱਚ ਵਾਧਾ ਕੀਤਾ, ਜਿਸ ਵਿੱਚ ਬਾਈਕ ਲੇਨਸ ਵਿੱਚ ਪਾਰਕਿੰਗ, ਪਾਰਕ ਕਰਨ ਲਈ ਭੁਗਤਾਨ ਕਰਨ ਵਿੱਚ ਅਸਫਲ ਰਹਿਣ ਜਾਂ ਇੱਕ ਗੈਰ ਇਲੈਕਟ੍ਰਿਕ ਵਾਹਨ ਨੂੰ ਜ਼ੀਰੋ ਐਮਿਸ਼ਨ ਵਾਲੀ ਥਾਂ ਤੇ ਲੈ ਜਾਣਾ ਸ਼ਾਮਲ ਹੈ। ਸ਼ਹਿਰ ਨੇ ਕਿਹਾ ਕਿ ਉਸ ਨੂੰ ਉਮੀਦ ਹੈ ਕਿ ਪਾਰਕਿੰਗ ਜੁਰਮਾਨੇ ਵਧਾਉਣ ਨਾਲ ਸੁਰੱਖਿਅਤ ਸੜਕਾਂ ਦਾ ਸਮਰਥਨ ਹੋਵੇਗਾ ਅਤੇ ਮੌਜੂਦਾ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਨੂੰ ਉਤਸ਼ਾਹਿਤ ਕਰਕੇ ਭੀੜ ਨੂੰ ਘਟਾਉਣ ਵਿੱਚ ਮਦਦ ਮਿਲੇਗੀ। ਥਾਂ ਦੀ ਅਦਾਇਗੀ ਕੀਤੇ ਬਿਨਾਂ ਪਾਰਕਿੰਗ ਲਈ ਜੁਰਮਾਨਾ $30 ਤੋਂ ਵਧਾ ਕੇ $50 ਹੋ ਗਿਆ, ਜਦੋਂ ਕਿ ਇੱਕ ਬਾਈਕ ਲੇਨ ਵਿੱਚ ਪਾਰਕਿੰਗ $60 ਤੋਂ $200 ਹੋ ਗਈ ਹੈ। ਸਿਟੀ ਨੇ ਕਿਹਾ ਕਿ ਇਲੈਕਟ੍ਰਿਕ ਚਾਰਜਿੰਗ ਵਾਲੀ ਥਾਂ ਤੇ ਪਾਰਕਿੰਗ ਕਰੋ, ਪਰ ਤੁਹਾਡੇ ਵਾਹਨ ਨੂੰ ਚਾਰਜ ਨਾ ਕਰਨ ਤੇ ਨਵੇਂ ਨਿਯਮਾਂ ਤਹਿਤ $75 ਦਾ ਜੁਰਮਾਨਾ ਲੱਗੇਗਾ। ਅਪ੍ਰੈਲ ਵਿੱਚ ਸਿਟੀ ਕੌਂਸਲ ਦੀ ਮੀਟਿੰਗ ਵਿੱਚ ਇਸ ਵਾਧੇ ਨੂੰ ਮਨਜ਼ੂਰੀ ਦਿੱਤੀ ਗਈ ਸੀ। ਇਜ਼ਰਾਈਲੀ ਫੌਜ ਨੇ ਕਿਹਾ ਕਿ ਇਸ ਨੇ ਪੁਸ਼ਟੀ ਕੀਤੀ ਹੈ ਕਿ ਹਮਾਸ ਦੇ ਫੌਜੀ ਵਿੰਗ ਦੇ ਮੁਖੀ ਮੁਹੰਮਦ ਡੀਫ ਜੁਲਾਈ ਵਿੱਚ ਗਾਜ਼ਾ ਵਿੱਚ ਇੱਕ ਹਵਾਈ ਹਮਲੇ ਵਿੱਚ ਮਾਰਿਆ ਗਿਆ। ਇਹ ਐਲਾਨ ਈਰਾਨ ਦੀ ਰਾਜਧਾਨੀ ਵਿੱਚ ਇੱਕ ਸਪਸ਼ਟ ਇਜ਼ਰਾਈਲੀ ਹਮਲੇ ਵਿੱਚ ਹਮਾਸ ਦੇ ਚੋਟੀ ਦੇ ਰਾਜਨੀਤਿਕ ਲੀਡਰ ਦੀ ਮੌਤ ਤੋਂ ਇੱਕ ਦਿਨ ਬਾਅਦ ਆਇਆ ਹੈ। ਇਸ ਹਫ਼ਤੇ ਤੇਜ਼ ਘਟਨਾਵਾਂ ਨੇ ਯੂਐਸ, ਮਿਸਰ ਅਤੇ ਕਤਰ ਦੇ ਵਿਚੋਲੇ ਗਾਜ਼ਾ ਵਿੱਚ ਜੰਗਬੰਦੀ ਸੌਦੇ ਲਈ ਗੱਲਬਾਤ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਉਸੇ ਸਮੇਂ ਅੰਤਰਰਾਸ਼ਟਰੀ ਕੂਟਨੀਤਿਕ ਹਮਾਸ ਦੇ ਇਸਮਾਇਲ ਹਨੀਆ ਦੀ ਤਹਿਰਾਨ ਵਿੱਚ ਹੱਤਿਆ, ਬੇਰੂਟ ਹਮਲੇ ਵਿੱਚ ਇਜ਼ਰਾਈਲ ਦੁਆਰਾ ਇੱਕ ਚੋਟੀ ਦੇ ਹਿਜ਼ਬੁੱਲਾ ਕਮਾਂਡਰ ਦੀ ਹੱਤਿਆ ਅਤੇ ਹੁਣ ਇਜ਼ਰਾਈਲ ਦੁਆਰਾ ਡੀਈਫ ਦੀ ਮੌਤ ਦੇ ਐਲਾਨ ਤੋਂ ਬਾਅਦ ਇੱਕ ਵਿਆਪਕ ਖੇਤਰੀ ਯੁੱਧ ਵਿੱਚ ਵਾਧੇ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਮਾਸ ਦੁਆਰਾ ਇਜ਼ਰਾਈਲੀ ਦਾਅਵੇ ਤੇ ਕੋਈ ਤੁਰੰਤ ਟਿੱਪਣੀ ਸਾਹਮਣੇ ਨਹੀਂ ਆਈ ਹੈ, ਜਿਸ ਨੇ ਪਹਿਲਾਂ ਕਿਹਾ ਸੀ ਕਿ ਗਾਜ਼ਾ ਵਿੱਚ ਜੁਲਾਈ ਦੀ ਹੜਤਾਲ ਤੋਂ ਡੀਫ ਬਚ ਗਿਆ ਸੀ। ਹਮਾਸ ਦੇ ਰਾਜਨੀਤਿਕ ਬਿਊਰੋ ਦੇ ਇੱਕ ਮੈਂਬਰ ਇਜ਼ਾਤ ਅਲ ਰਿਸ਼ੇਕ ਨੇ ਇੱਕ ਬਿਆਨ ਵਿੱਚ ਕਿਹਾ ਕਿ ਉਸ ਦੀ ਮੌਤ ਦੀ ਪੁਸ਼ਟੀ ਜਾਂ ਇਨਕਾਰ ਕਰਨਾ ਹਥਿਆਰ ਵਿੰਗ ਦੀ ਜ਼ਿੰਮੇਵਾਰੀ ਹੈ, ਜਿਸ ਨੂੰ ਇਜ਼ੇਦੀਨ ਅਲ ਕਾਸਮ ਬ੍ਰਿਗੇਡਸ ਵਜੋਂ ਜਾਣਿਆ ਜਾਂਦਾ ਹੈ, ਜੋ ਹੁਣ ਤੱਕ ਚੁੱਪ ਸੀ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਹਮਾਸ ਦੀਆਂ ਦੋ ਸਭ ਤੋਂ ਸੀਨੀਅਰ ਸ਼ਖਸੀਅਤਾਂ ਹਾਨੀਆ ਅਤੇ ਡੀਐਫ ਦਾ ਖਾਤਮਾ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਲਈ ਜਿੱਤ ਲਿਆਉਂਦਾ ਹੈ, ਪਰ ਇਸ ਦੇ ਨਾਲ ਹੀ ਇਸ ਨੂੰ ਇੱਕ ਚੌਰਾਹੇ ਤੇ ਵੀ ਖੜਾ ਰੱਖਦਾ ਹੈ। ਯੂਕੇ ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਨੇ ਕਿਹਾ ਕਿ ਉਹ ਇੱਕ ਭਿਆਨਕ ਚਾਕੂ ਹਮਲੇ ਵਿੱਚ ਹੋਈਆਂ ਮੌਤਾਂ ਤੋਂ ਬਾਅਦ ਪਿਛਲੀਆਂ ਦੋ ਰਾਤਾਂ ਨੂੰ ਇੰਗਲੈਂਡ ਭਰ ਵਿੱਚ ਪੁਲਿਸ ਨਾਲ ਹੋ ਰਹੀਆਂ ਹਿੰਸਕ ਪ੍ਰਦਰਸ਼ਨਾਂ ਨੂੰ ਝੜਪਾਂ ਨੂੰ ਨੱਥ ਪਾਉਣ ਲਈ ਪੂਰੇ ਯੂਕੇ ਵਿੱਚ ਪੁਲਿਸ ਬਲਾਂ ਨੂੰ ਕੰਮ ਕਰਨ ਦੀ ਸਮਰੱਥਾ ਪੈਦਾ ਕਰਨਗੇ। ਸਟਾਰਮਰ ਨੇ ਇੱਕ ਛੋਟੇ ਬੇਸਮਝ ਘੱਟ ਗਿਣਤੀ ਦੁਆਰਾ ਹਿੰਸਾ ਦੀ ਨਿੰਦਾ ਕੀਤੀ ਅਤੇ ਕਿਹਾ ਕਿ ਅਸੀਂ ਇਸ ਨੂੰ ਰੋਕਾਂਗੇ। ਇਹ ਐਲਾਨ ਕਈ ਸ਼ਹਿਰਾਂ ਵਿੱਚ ਪੁਲਿਸ ਦੁਆਰਾ ਬੋਤਲਾਂ ਨਾਲ ਪਥਰਾਅ ਕਰਨ ਤੋਂ ਬਾਅਦ ਆਇਆ, ਜਿਸ ਨੂੰ ਸਟਾਰਮਰ ਨੇ ਲੁਟੇਰੇ ਭੀੜ ਕਿਹਾ ਸੀ, ਜੋ ਜ਼ਾਹਰ ਤੌਰ ਤੇ ਸੋਮਵਾਰ ਨੂੰ ਬੱਚਿਆਂ ਦੀ ਡਾਂਸ ਕਲਾਸ ਵਿੱਚ ਚਾਕੂ ਨਾਲ ਕੀਤੇ ਗਏ ਹਮਲੇ ਤੇ ਪ੍ਰਤੀਕਿਰਿਆ ਕਰ ਰਹੇ ਸਨ, ਜਿਸ ਵਿੱਚ ਤਿੰਨ ਬੱਚੀਆਂ ਮਾਰੀਆਂ ਗਈਆਂ ਤੇ 10 ਜ਼ਖਮੀ ਹੋ ਗਏ। ਇੱਕ ਟੇਲਰ ਸਵਿਫਟ ਥੀਮ ਵਾਲੀ ਗਰਮੀਆਂ ਦੀਆਂ ਛੁੱਟੀਆਂ ਵਿੱਚ ਡਾਂਸ ਕਲਾਸ ਤੇ ਹਮਲੇ ਨੇ ਦੇਸ਼ ਨੂੰ ਹੈਰਾਨ ਕਰ ਦਿੱਤਾ, ਜਿੱਥੇ ਚਾਕੂ ਅਪਰਾਧ ਇੱਕ ਲੰਬੇ ਸਮੇਂ ਤੋਂ ਚੱਲੀ ਆ ਰਹੀ ਹੈ ਤੇ ਪਰੇਸ਼ਾਨ ਕਰਨ ਵਾਲੀ ਸਮੱਸਿਆ ਹੈ।
ਹਾਲਾਂਕਿ ਸਮੂਹਿਕ ਚਾਕੂ ਹਮਲੇ ਬਹੁਤ ਘੱਟ ਹੁੰਦੇ ਹਨ। ਦੂਰ ਸੱਜੇ ਕਾਰਕੁਨਾਂ ਨੇ ਮੌਤਾਂ ਦੀ ਵਰਤੋਂ ਪ੍ਰਵਾਸੀਆਂ ਅਤੇ ਮੁਸਲਮਾਨਾਂ ਤੇ ਗੁੱਸਾ ਭੜਕਾਉਣ ਲਈ ਕੀਤੀ। ਹਾਲਾਂਕਿ ਸ਼ੱਕੀ ਪ੍ਰਵਾਸੀ ਨਹੀਂ ਹੈ ਅਤੇ ਉਸਦੇ ਧਰਮ ਦਾ ਖੁਲਾਸਾ ਵੀ ਨਹੀਂ ਕੀਤਾ ਗਿਆ ਹੈ। ਇਹ ਐਲਾਨ ਉਦੋਂ ਹੋਇਆ ਜਦੋਂ 17 ਸਾਲਾ ਮੁੰਡੇ ਤੇ ਤਿੰਨ ਬੱਚੀਆਂ ਦੀ ਹੱਤਿਆ ਕਰਨ ਅਤੇ 10 ਹੋਰ ਲੋਕਾਂ ਨੂੰ ਚਾਕੂ ਮਾਰਨ ਦਾ ਦੋਸ਼ ਲਗਾਇਆ ਗਿਆ ਸੀ ਅਤੇ ਉਸ ਦੀ ਪਛਾਣ ਬਾਰੇ ਗਲਤ ਜਾਣਕਾਰੀ ਦਾ ਮੁਕਾਬਲਾ ਕਰਨ ਲਈ ਅੰਸ਼ਕ ਤੌਰ ਤੇ ਅਦਾਲਤ ਵਿੱਚ ਨਾਮਜ਼ਦ ਕੀਤਾ ਗਿਆ ਸੀ, ਜਿਸ ਨੂੰ ਪੂਰੇ ਇੰਗਲੈਂਡ ਵਿੱਚ ਹਿੰਸਕ ਵਿਰੋਧ ਪ੍ਰਦਰਸ਼ਨ ਕਰਨ ਲਈ ਦੋਸ਼ੀ ਠਹਿਰਾਇਆ ਗਿਆ। ਜੱਜ ਐਂਡਰਿਊ ਮਨੇਰੀ ਨੇ ਕਿਹਾ ਕਿ ਮੁੰਡੇ ਦੀ ਉਮਰ ਦੇ ਮੱਦੇਨਜ਼ਰ ਐਕਸਲ ਰੁਡਾਕੁਬਾਨਾ ਦਾ ਨਾਮ ਰੱਖਣ ਦੀ ਇਜਾਜ਼ਤ ਦੇਣ ਦਾ ਉਸ ਦਾ ਫੈਸਲਾ ਐਕਸੈਪਸ਼ਨਲ ਸੀ, ਪਰ ਉਸਨੇ ਕਿਹਾ ਕਿ ਕਿਸ਼ੋਰ ਅਗਲੇ ਹਫ਼ਤੇ 18 ਸਾਲ ਦਾ ਹੋਣ ਤੇ ਅਗਿਆਤ ਹੋਣ ਦਾ ਆਪਣਾ ਅਧਿਕਾਰ ਗੁਆ ਦੇਵੇਗਾ ਅਤੇ ਆਪਣੀ ਪਛਾਣ ਨੂੰ ਬਚਾਉਣਾ ਜਾਰੀ ਰੱਖਣਾ ਉਸ ਦੇ ਨਾਮ ਅਤੇ ਇਮੀਗ੍ਰੇਸ਼ਨ ਸਥਿਤੀ ਬਾਰੇ ਗਲਤ ਜਾਣਕਾਰੀ ਨੂੰ ਮੈਟਾਸਟਸਾਈਜ਼ ਕਰਨ ਦੀ ਆਗਿਆ ਦੇ ਸਕਦਾ ਹੈ। ਹਿਜ਼ਬੁੱਲਾ ਦੇ ਲੀਡਰ ਨੇ ਬੀਤੇ ਦਿਨ ਚੇਤਾਵਨੀ ਦਿੱਤੀ ਕਿ ਇਜ਼ਰਾਈਲ ਨਾਲ ਟਕਰਾਅ ਇੱਕ ਨਵੇਂ ਪੜਾਅ ਵਿੱਚ ਦਾਖਲ ਹੋ ਗਿਆ ਹੈ, ਕਿਉਂਕਿ ਉਸਨੇ ਬੇਰੂਟ ਵਿੱਚ ਇਸ ਹਫ਼ਤੇ ਇਜ਼ਰਾਈਲੀ ਹਵਾਈ ਹਮਲੇ ਵਿੱਚ ਮਾਰੇ ਗਏ ਸਮੂਹ ਦੇ ਇੱਕ ਕਮਾਂਡਰ ਦੇ ਅੰਤਮ ਸੰਸਕਾਰ ਵਿੱਚ ਸੋਗ ਕਰਨ ਵਾਲਿਆਂ ਨੂੰ ਸੰਬੋਧਨ ਕੀਤਾ। ਇਸ ਦੌਰਾਨ ਤਹਿਰਾਨ ਵਿੱਚ ਈਰਾਨ ਦੇ ਸਰਵਉੱਚ ਆਗੂ ਨੇ ਹਮਾਸ ਦੇ ਰਾਜਨੀਤਿਕ ਆਗੂ ਦੀ ਦੇਹ ਦੇ ਸਾਹਮਣੇ ਅਰਦਾਸ ਕੀਤੀ, ਜੋ ਕਿ ਇਜ਼ਰਾਈਲੀ ਕਤਲੇਆਮ ਵਿੱਚ ਮਾਰਿਆ ਗਿਆ ਸੀ। ਜ਼ਿਕਰਯੋਗ ਹੈ ਕਿ ਲਗਾਤਾਰ ਹੋਈਆਂ ਹੱਤਿਆਵਾਂ ਨੇ ਇੱਕ ਵਿਆਪਕ ਯੁੱਧ ਵਿੱਚ ਵਾਧੇ ਦੇ ਡਰ ਨੂੰ ਵਧਾ ਦਿੱਤਾ ਹੈ, ਜਿਸ ਨਾਲ ਖਿੱਤੇ ਨੂੰ ਇਹ ਦੇਖਣ ਦੀ ਉਡੀਕ ਵਿੱਚ ਛੱਡ ਦਿੱਤਾ ਗਿਆ ਹੈ ਕਿ ਈਰਾਨ ਅਤੇ ਸਹਿਯੋਗੀ ਹਿਜ਼ਬੁੱਲਾ ਕਿਵੇਂ ਜਵਾਬ ਦੇਣਗੇ। ਕਾਬਿਲੇ ਗੌਰ ਹੈ ਕਿ ਈਰਾਨ ਨੇ ਬੀਤੇ ਬੁੱਧਵਾਰ ਨੂੰ ਈਰਾਨ ਦੀ ਰਾਜਧਾਨੀ ਤਹਿਰਾਨ ਵਿੱਚ ਹਮਾਸ ਦੇ ਇਸਮਾਇਲ ਹਨੀਆ ਨੂੰ ਮਾਰਨ ਵਾਲੇ ਹਮਲੇ ਲਈ ਇਜ਼ਰਾਈਲ ਵਿਰੁੱਧ ਬਦਲਾ ਲੈਣ ਦੀ ਸਹੁੰ ਖਾਧੀ ਹੈ। ਇਜ਼ਰਾਈਲ ਨੇ ਹਨੀਆ ਦੀ ਹੱਤਿਆ ਦੀ ਜ਼ਿੰਮੇਵਾਰੀ ਨਹੀਂ ਲਈ ਹੈ, ਪਰ ਇਜ਼ਰਾਈਲ ਦੇ ਫੌਜੀ ਬੁਲਾਰੇ ਰੀਅਰ ਐਡਮਿਰਲ ਡੈਨੀਅਲ ਹੈਗਰੀ ਦੀਆਂ ਟਿੱਪਣੀਆਂ ਨੇ ਪੂਰੀ ਤਰ੍ਹਾਂ ਇਨਕਾਰ ਕਰਨ ਤੋਂ ਵੀ ਰੋਕ ਦਿੱਤਾ ਹੈ। ਬੁਲੇਟਿਨ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ BTV Broadcasting. Be positive, be yourself.